ਦੇਖੋ, ਸ੍ਰੀ ਹਰਮੰਦਰ ਸਾਹਿਬ ਸ਼ਰਧਾ ਕੇਂਦਰ, ਆਸਥਾ ਦਾ ਕੇਂਦਰ। ਇੱਥੇ ਆ ਕੇ ਲੋਕ ਇਸ ਨੂੰ ਪਿਕਨਿਕ ਸਪੋਟ ਬਣਾਉਣ ਦੀ ਜਿਹੜੀ ਆ ਨਾ, ਲੋਕਾਂ ਦੀ ਜਿਹੜੀ ਆ ਉਹ ਜਿਹੜੇ ਜਿਨ੍ਹਾਂ ਨੂੰ ਪਤਾ ਨਹੀਂ, ਕੁਝ ਜਿਨ੍ਹਾਂ ਨੂੰ ਪਤਾ ਤੇ ਪਰ ਉਹ ਸ਼ਰਾਰਤ ਕਰਨ ਦੇ ਮੂਡ 'ਚ ਆਣ ਕੇ ਇੱਥੇ ਜਿਹੜੇ ਆ ਉਹ ਕੋਈ ਵੀਡੀਓ ਬਣਾ ਲਈ ਜੀ, ਕੋਈ ਰੀਲ ਲਾ ਦਿੱਤੀ, ਕੁਝ ਗੀਤ ਅਜਿਹੇ ਲਾ ਦਿੱਤੇ ਜਿਹੜੇ ਪ੍ਰਵਾਨਿਤ ਨਹੀਂ। ਅਜਿਹੇ ਲੋਕਾਂ ਕਰਕੇ ਜਿਹੜਾ ਇੱਥੇ ਜਿਹੜਾ ਉਹ ਸਾਨੂੰ ਇਹ ਫੈਸਲਾ ਲੈਣਾ ਪਿਆ। ਅਦਰਵਾਈਜ਼ ਵੀ ਹਰਿਮੰਦਰ ਸਾਹਿਬ 'ਚ ਕਦੀ ਵੀ ਫੋਟੋਗ੍ਰਾਫੀ ਜਿਹੜੀ ਆ ਉਹ ਫਰੀਕੁਐਂਟਲੀ ਨਹੀਂ ਰਹੀ, ਕਿਉਂਕਿ ਪਹਿਲਾਂ ਵੀ ਕਿਸੇ ਨੇ ਫੋਟੋਗ੍ਰਾਫੀ ਕਰਨੀ ਹੁੰਦੀ ਤਾਂ ਪਹਿਲਾਂ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਆਗਿਆ ਲੈਣੀ ਪੈਂਦੀ। ਬਟ ਕਿਉਂਕਿ ਹੁਣ ਹਰ ਇੱਕ ਬੰਦੇ ਦੇ ਹੱਥ 'ਚ ਮੋਬਾਈਲ ਹੈ ਅਤੇ ਹਰ ਮੋਬਾਈਲ ਦੇ ਵਿੱਚ ਵੀਡੀਓ ਵੀ ਆ, ਕੈਮਰਾ ਵੀ ਆ, ਉਹਦੇ 'ਚ ਆਡੀਓ ਵੀ ਆ, ਸਾਰਾ ਕੁਝ ਆ। ਉਹ ਉਸ ਚੀਜ਼ ਦਾ ਜਿਹੜਾ ਨਾ ਕੁਝ ਲੋਕਾਂ ਨੇ ਜਿਹੜਾ ਉਹ ਨਜਾਇਜ਼ ਫਾਇਦਾ ਉਠਾਉਣਾ ਸ਼ੁਰੂ ਕਰ ਦਿੱਤਾ। ਤੁਸੀਂ ਇਹ ਵੇਖੋ, ਇੱਥੇ ਤਾਂ ਆਉਣਾ ਸ਼ਰਧਾ ਸਤਿਕਾਰ ਨਾਲ ਝੁਕਣ, ਲੋਕੀ ਬਾਹਾਂ 'ਚ ਬਾਹਾਂ ਪਾ ਕੇ ਫਿਰਦੇ, ਅਜਿਹੀਆਂ ਉਹ ਫਿਰ ਵੀਡੀਓਜ਼ ਵੀ ਬਣਾਉਂਦੇ ਨੇ। ਕਿਸੇ ਨੂੰ ਇਹ ਨਹੀਂ ਪਤਾ, ਨੰਗੇ ਸਿਰ ਫੋਟੋਆਂ ਲਵਾਈ ਜਾਂਦੇ ਨੇ। ਉਹ ਚੀਜ਼ਾਂ ਜਿਹੜੀਆਂ ਉਹਨਾਂ ਦੇ ਕਰਕੇ ਸਾਨੂੰ ਇਹ ਫੈਸਲਾ ਲੈਣਾ ਪਿਆ। ਅਦਰਵਾਈਜ਼ ਤਾਂ ਕਦੀ ਜ਼ਿੰਦਗੀ 'ਚ ਕਿਸੇ ਨੇ ਇੱਕ ਵਾਰ ਆਉਣਾ, ਦੋ ਵਾਰੀ ਆਉਣਾ, ਇਹ ਯਾਦਗਾਰੀ ਚੀਜ਼ਾਂ ਹੁੰਦੀਆਂ। ਪਰ ਉਹ ਜਿਹੜਾ ਉਹ ਯਾਦਗਾਰੀ ਚੀਜ਼ਾਂ ਦੀ ਬਜਾਏ ਇਹਨੂੰ ਇਸ ਤਰ੍ਹਾਂ ਦਾ ਮਾਹੌਲ ਸਿਰਜ ਦਿੱਤਾ, ਜਿਹਦੇ ਕਰਕੇ ਸਾਨੂੰ ਇਹ ਫੈਸਲਾ ਲੈਣਾ ਪਿਆ।
ਮਜਬੂਰੀ ਸੀ ਫਿਰ ਫੈਸਲਾ ਲੈਣਾ ਵੈਸੇ?
ਵੈਸੇ ਵੀ ਮਰਜ਼ਾਦਾ ਵੀ ਇਹ ਆ ਵੀ ਇੱਥੇ ਜਿਹੜਾ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਫਰੀਕੁਐਂਟਲੀ ਜਿਹੜੀ ਹੈ ਫੋਟੋਗ੍ਰਾਫੀ ਨਹੀਂ ਹੋਣੀ ਚਾਹੀਦੀ। ਹਰਿਮੰਦਰ ਸਾਹਿਬ ਇੱਕ ਬੜੀ ਪਵਿੱਤਰ ਸਥਾਨ।